ਪੂਰੇ ਪੰਜਾਬ 'ਚ ਪ੍ਰੋਗਰਾਮ ਚੱਲ ਰਿਹਾ ਹੈ। ਸਾਨੂੰ ਵੀ 2 ਦਿਨ ਪਹਿਲਾਂ ਪ੍ਰੋਗਰਾਮ ਆਇਆ ਹੈ ਔਰ ਜੁੜੇਗਾ ਪੰਜਾਬ ਬਲਾਕ ਤੇ ਜਿੱਤੇਗੀ ਕਾਂਗਰਸ। ਇਹ ਸਾਰੇ ਪੰਜਾਬ 'ਚ ਚੱਲ ਰਿਹਾ ਪ੍ਰੋਗਰਾਮ। 2 ਦਿਨ ਪਹਿਲਾਂ ਪ੍ਰੋਗਰਾਮ ਹੋਇਆ ਆ, ਤੁਸੀਂ ਦੇਖਿਆ 300-400 ਬੰਦਾ ਤਾਂ ਅੱਜ ਮੀਟਿੰਗ 'ਚ ਅਚਨਚੇਤ ਹੀ ਆ ਗਿਆ ਔਰ ਇਹੀ ਸਾਰੇ ਬੰਦੇ ਲੈ ਕੇ ਆਉਣਗੇ ਔਰ ਕਾਂਗਰਸ ਨੂੰ ਸੰਬੋਧਨ ਪ੍ਰੋਗਰਾਮ ਨੂੰ ਕਰਨ ਲਈ ਪ੍ਰਧਾਨ ਜੀ ਵੜਿੰਗ ਸਾਹਿਬ ਅਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਹੋਰ ਲੀਡਰ ਸਾਰੇ ਆਉਣਗੇ।
ਕਿੰਨਾ ਕੁ ਉਤਸ਼ਾਹ ਜਿਹੜਾ ਇਸ?
ਉਤਸ਼ਾਹ ਤੁਸੀਂ ਮਾਨ ਸਾਹਿਬ ਮੈਨੂੰ ਪੁੱਛੀ, ਤੁਸੀਂ ਵਰਕਰਾਂ 'ਚ ਹੁਣ ਮੀਟਿੰਗ ਦੇਖੀ ਆ, ਆਪ ਹੀ ਦੇਖ ਲਓ ਕਿੰਨਾ ਉਤਸ਼ਾਹ ਹੈ।
ਕਿ ਲੱਗ ਨਹੀਂ ਰਿਹਾ ਵੀ 2027 ਦੀ ਤਿਆਰੀ ਹੈ ਜਿਹੜੀ ਵਿੱਢ ਦਿੱਤੀ ਹੈ ਕਾਂਗਰਸ ਨੇ?
ਇਹ ਕੰਮ ਸਾਰਾ ਤਾਂ ਇਹੀ ਹੈ, ਤਿਆਰੀ ਤਾਂ ਇਲੈਕਸ਼ਨ ਦੀ ਅਗਲੀ।
ਇਹ ਪੰਜਾਬ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਵੱਲੋਂ ਇਹ ਸਾਨੂੰ ਹੁਕਮ ਆ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਹਦੇ ਵਿੱਚ ਅਸੀਂ ਪਟਿਆਲੇ ਦੇ ਵਿੱਚ ਪਹਿਲਾਂ ਸਨੌਰ ਹਲਕੇ 'ਚ ਅਸੀਂ ਕਰ ਚੁੱਕੇ ਹਾਂ ਤੇ ਪਰਸੋਂ 8 ਤਰੀਕ ਨੂੰ ਨਾਭਾ ਹਲਕੇ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ। ਉਸ ਦੇ ਸੰਬੰਧ ਵਿੱਚ ਅੱਜ ਅਸੀਂ ਜਿਹੜੀ ਇਹ ਮੀਟਿੰਗ ਕੀਤੀ, ਸਾਡੇ ਮੰਡਲਾਂ ਦੇ ਜਿਹੜੇ ਪ੍ਰਧਾਨ ਆਏ ਨੇ ਤੇ ਨਾਲ ਉਹਨਾਂ ਦੇ ਬੂਥਾਂ ਦੇ ਕਮੇਟੀਆਂ ਦੇ ਮੈਂਬਰ, ਬਲਾਕ ਦੇ ਪ੍ਰਧਾਨ, ਜ਼ਿਲ੍ਹੇ ਦੇ ਅਹੁਦੇਦਾਰ, ਸਾਡੇ ਐਸਸੀ ਸੈੱਲ ਦੇ ਤੇ ਬੀਸੀ ਸੈੱਲ ਦੇ, ਓਬੀਸੀ ਦੇ, ਮਹਿਲਾ ਕਾਂਗਰਸ ਸਾਰੇ ਆਏ ਨੇ ਤੇ ਉਹਨਾਂ ਨੂੰ ਪ੍ਰੋਗਰਾਮ ਦਿੱਤਾ ਤਾਂ ਕਿ ਜਿਹੜਾ ਪਰਸੋਂ ਦਾ ਪ੍ਰੋਗਰਾਮ ਆ ਉਹਨੂੰ ਅਸੀਂ ਕਾਮਯਾਬ ਕਰ ਸਕੀਏ।
8 ਤਰੀਕ ਦੇ ਪ੍ਰੋਗਰਾਮ ਨੂੰ ਲੈ ਕੇ ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਾਨ ਸਾਹਿਬ, ਕਿੱਡਾ ਵੱਡਾ ਉਤਸ਼ਾਹ ਹੈ। ਸਾਨੂੰ ਤਾਂ ਲੱਗਦਾ ਰੈਲੀ ਅੱਜ ਹੀ ਹੋ ਚੱਲੀ ਹੈ ਔਰ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਦੇ ਤਹਿਤ ਜੋ ਨਾਭੇ ਹਲਕੇ ਨੂੰ ਪ੍ਰੋਗਰਾਮ ਮਿਲਿਆ, ਇਹਦੇ ਵਿੱਚ ਬੜਾ ਵੱਧ ਚੜ੍ਹ ਕੇ ਨਾਭੇ ਸ਼ਹਿਰ ਦੇ ਵਿੱਚੋਂ ਵੀ ਔਰ ਨਾਭੇ ਦਿਹਾਤ ਦੇ ਵਿੱਚੋਂ ਵੀ, ਪਿੰਡਾਂ ਵਿੱਚੋਂ ਵੀ ਘੱਟੋ ਘੱਟ 3 ਤੋਂ 4000 ਦਾ ਜੋ ਇਕੱਠ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਰਹਿਨੁਮਾਈ ਦੇ ਵਿੱਚ ਹੋਣਾ।
ਦੇਖੋ ਜੀ, ਜਿਹੜਾ ਪ੍ਰਧਾਨ ਜੀ ਉਹਨਾਂ ਨੇ ਪ੍ਰੋਗਰਾਮ ਚਲਾਇਆ ਹੈ, ਜੁੜੇਗਾ ਬਲਾਕ ਜਿੱਤੇਗਾ ਪੰਜਾਬ, ਇਹ ਸਾਰਾ ਇਹਨਾਂ ਨੇ ਮੰਡਲ ਨੂੰ ਇਕੱਠਾ ਕਰਕੇ, ਮੰਡਲ ਪ੍ਰਧਾਨਾਂ ਦੀ ਮੀਟਿੰਗ ਲੈ ਕੇ, ਉੱਥੋਂ ਜਿਹੜੇ ਵਰਕਰ ਸਾਡੇ ਪਿੰਡਾਂ 'ਚ ਨੇ, ਬੂਥਾਂ ਦੇ ਇੰਚਾਰਜ ਨੇ, ਉਹਨਾਂ ਨੂੰ ਸਾਰਿਆਂ ਦੀ ਇੱਕ ਸਾਂਝੀ ਮੀਟਿੰਗ ਹੈ ਜੀ ਇਹ। ਉਹ ਮੀਟਿੰਗ 'ਚ ਸਾਰਿਆਂ ਦੀ ਸਲਾਹ ਲਈ ਜਾਊਗੀ। ਸਲਾਹ ਦੇ ਮੁਤਾਬਿਕ ਜੋ ਵੀ ਪਾਰਟੀ 'ਚ ਗਤੀਵਿਧੀਆਂ ਨੇ, ਜੋ ਵੀ ਕੰਮ ਕਰਨ ਵਾਲਾ ਹੈ, ਉਹਦੇ ਤਹਿਤ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਕਾਂਗਰਸ ਵਰਕਰਾਂ ਨੂੰ ਬਹੁਤ ਉਤਸ਼ਾਹ ਹੈ ਜੀ, ਸਾਰੇ ਪੱਬਾਂ ਭਾਰ ਨੇ ਇਸ ਮੀਟਿੰਗ ਨੂੰ ਲੈ ਕੇ।
ਤਾਂ ਮੰਤਰੀ ਜੀ ਦਾ ਪਿਆਰ ਹੈ। ਤੁਸੀਂ ਦੇਖਿਆ ਹੀ ਹੈ ਕਿ ਅੱਜ ਬੱਚਾ ਬੱਚਾ ਆਇਆ ਹੋਇਆ ਸੀ ਪਾਰਟੀ ਦਾ ਕਰੀਮ, ਤੇ ਬਾਕੀ 8 ਤਰੀਕ ਨੂੰ ਤੁਹਾਨੂੰ ਆਪੇ ਪਤਾ ਲੱਗ ਜਾਣਾ। ਉਤਸ਼ਾਹ ਬਹੁਤ ਹੈ।
ਕਿੰਨੀਆਂ ਕੁ ਧੱਕੇਸ਼ਾਹੀਆਂ ਹੋਈਆਂ ਨੇ 3 ਸਾਲ 'ਚ?
ਹੁਣ ਤੁਸੀਂ ਕਿਹੜਾ ਨਿਆਣੇ ਹੋ, ਤੁਹਾਨੂੰ ਪਤਾ ਨਹੀਂ। ਸਾਡੇ ਤੋਂ ਕਾਹਨੂੰ ਪੁੱਛਦੇ ਹੋ? ਤੁਹਾਨੂੰ ਹੀ ਪਤਾ ਹੈ, ਖਬਰਾਂ ਤੁਸੀਂ ਵੀ ਲਾਉਂਦੇ ਰਹੇ ਹੋ ਵੀ ਭਾਈ ਫਲਾਣੇ ਕਾਂਗਰਸੀ ਨਾਲ ਧੱਕਾ ਹੋ ਗਿਆ। ਅੱਜ ਵੀ ਧੱਕੇ ਹੁੰਦੇ ਆਏ, ਇਹ ਤਾਂ ਹੁੰਦੇ ਹੀ ਰਹਿੰਦੇ ਨੇ ਧੱਕਿਆਂ ਨਾਲ। ਜਿਹੜਾ ਬੰਦਾ ਧੱਕਿਆਂ ਤੋਂ ਡਰ ਗਿਆ, ਉਹ ਫਿਰ ਆਪਦਾ ਆਰਾਮ ਨਾਲ ਘਰੇ ਬੈਠੇ, ਪਾਰਟੀਆਂ 'ਚ ਜੁਆਇਨ ਕਰਨ ਦੀ ਕੋਈ ਉਹਨੂੰ ਲੋੜ ਨਹੀਂ ਹੁੰਦੀ। ਧੱਕੇ ਤਾਂ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਨੇ।
ਤੁਸੀਂ ਤਾਂ ਨਹੀਂ ਕਰਦੇ 27 ਸਰਕਾਰ ਦੀ?
ਬਿਲਕੁਲ ਨਹੀਂ, ਅਸੀਂ ਪਹਿਲਾਂ ਨਹੀਂ ਕਰਿਆ ਜਦੋਂ ਮੌਜੂਦਾ ਸਰਕਾਰ ਸੀ। ਸਾਡੇ ਮੰਤਰੀ ਨੂੰ ਲੋਕ ਚੋਰ ਚੋਰ ਕਹੀ ਗਏ, ਚੁੱਪ ਕਰਕੇ ਸੁਣਦਾ ਰਿਹਾ। ਇਹਦੀ ਸਰਾਫਤ ਹੀ ਨਾ ਜੇ ਚੁੱਪ ਕਰਕੇ ਸੁਣਦਾ ਰਿਹਾ ਹੈ। ਅੱਜ ਤੁਸੀਂ ਦੇਖਦੇ ਹੋ, ਜੇ ਅਗਲੇ ਹਿਸਾਬ ਪੁੱਛਦੇ ਨੇ ਤਾਂ ਦੋ ਦੋ ਗੱਡੀਆਂ ਪੁਲਿਸ ਦੀਆਂ ਨਾਲ, ਇਹਦੇ ਕੋਲ ਤਾਂ ਪੁਲਿਸ ਹੈ ਨਹੀਂ ਸੀ, ਇਹ ਵੀ ਲਿਜਾ ਸਕਦਾ ਸੀ ਉਦੋਂ। ਪਰ ਨਾ, ਅਸੀਂ ਆਪਣਾ ਖਰਾ ਖੋਟਾ ਅਸੀਂ ਸਮਝਿਆ। ਹੁਣ ਆਪੇ ਤੁਹਾਡੇ ਸਾਹਮਣੇ ਕਿਹਾ ਵੀ ਮੈਂ ਹੁਣ 2 ਸਾਲ ਜੇਲ੍ਹ 'ਚ ਰਹਿ ਕੇ ਮੈਨੂੰ ਅਕਲ ਆ ਗਈ, ਆਪਣੇ ਬੇਗਾਨੇ ਦਾ ਪਤਾ ਲੱਗ ਗਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।